ਕਿ ਆਪਾਂ ਆਉਣ ਲੱਗੇ ਆ।
ਉਹ ਤਾਈ ਤੇਰੀ ਨੇ ਨਾ ਦੱਸਿਆ ਸੀ ਮੈਨੂੰ।
ਤੁਹਾਨੂੰ?
ਉਹ ਹੋਰ ਰੁਪਿੰਦਰ, ਮੈਨੂੰ ਚੇਤਾ ਹੀ ਭੁੱਲ ਗਿਆ ਤੈਨੂੰ ਦੱਸਣ ਦਾ। ਉਹ ਹੋਰ ਰੁਪਿੰਦਰ ਮੈਨੂੰ ਚੱਲ ਚੰਗਾ ਸੋ ਹਨਾ, ਪ੍ਰਾਹੁਣੇ ਉੱਧਰ ਆਉਣਗੇ ਤੇ ਮੁੜ ਕੇ ਇੱਥੋਂ ਵੀ ਹੋ ਕੇ ਜਾਣਗੇ। ਚੱਲ ਪੁੱਛਣੀ ਇਹ ਤਾਈ ਨੂੰ ਜਾ ਕੇ ਵੀ ਪ੍ਰਾਹੁਣਿਆਂ ਨੂੰ ਕੱਪੜੇ ਕੁਪੜੇ ਦੇ ਦਈਏ ਹੁਣੇ। ਚੱਲ ਲਵਲੀ ਨੂੰ ਕਹਿਣੀ ਆ ਵੀ ਆਪਣੀ
ਤੇ ਫਿਰ ਸ਼ਹਿਰ ਰਹਿਣ ਦਿੰਦਾ ਵਾਂ ਮੈਂ, ਜੇ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ ਫਿਰ।
ਉਹ ਛੇਤੀ ਆ ਰਹੀ ਨਾ, ਹੁਣ ਸਮਾਨ ਵੀ ਤੇ ਚਾਹੀਦਾ ਕੋਈ ਖਾਣ ਪੀਣ ਲਈ ਅੱਗੇ ਲੈ ਰੱਖਣ ਲਈ।
one.
ਸਮਾਨ ਤੇ ਲਿਆਉਣਾ ਹੀ ਪੈਣਾ ਨਾ ਚਾਹ ਦੇ ਨਾਲ ਅੱਗੇ ਰੱਖਣ ਵਾਸਤੇ, ਤੇ ਰੋਟੀ ਪਾਣੀ ਵੀ ਤਿਆਰ ਕਰਨਾ ਪੈਣਾ ਆ।
ਕੋਈ ਗੱਲ ਸਮਾਨ ਤੇ ਮੈਂ ਲਿਆ ਦਿੰਦਾ ਵਾਂ, ਫਿਰ ਸ਼ਹਿਰ ਰਹਿ ਸ਼ਹਿਰ ਰਹਿ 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 ਫੇਰ ਕਰ ਲੈ ਯਾਰ, ਉੱਥੇ ਜਾ ਕੇ ਰਹਿ ਪੂੰਗਾ। ਆਂਦਾ ਉੱਥੇ ਜਾ ਕੇ ਰਹਿ ਪੂੰਗਾ, ਭੁਜੀਆ ਖਾਊਂਗਾ।
ਹੂੰ।
ਨਹੀਂ ਨਹੀਂ, ਭੁਜੀਆ ਨਹੀਂ।
one.
ਚਾਹ ਪਾਣੀ ਦਾ ਸਮਾਨ ਤੇ ਰੱਖਣਾ ਹੀ ਆ ਨਾ, ਉਹ ਲੈ ਕੇ ਆ ਨਾਲੇ, ਤੇ ਜੇ ਲੋੜ ਪਊਗੀ ਤੇ ਰੋ-
ਕੋਈ ਗੱਲ ਨਹੀਂ, ਸ਼ਹਿਰ ਨੂੰ ਰਹਿਣ ਦਿੰਦਾ ਵਾਂ ਹੁਣ ਤੇ ਸਮਾਨ ਲਿਆ ਦੇਣਾ, ਨਾਲੇ ਤਾਈ ਨੂੰ ਆਵਾਜ਼ ਮਾਰ ਲਿਆਵਾਂ ਮੈਂ।
ਚੱਲ ਏਦਾਂ ਹੀ ਕਰ।
ਆਹੋ।
ਚੱਲ ਚੰਗਾ ਫਿਰ ਲੈ ਕੇ ਆਈ ਪਿੰਡਾਂ ਪਿੰਡੋਂ।
one.
ਤੂੰ ਜਿਹੜਾ ਕਹਿਣ ਡਿਆ ਮੈਂ ਸ਼ਹਿਰ ਜਾਣਾ ਮੁੰਡੇ ਕਿਸੇ ਨਾਲ।
ਤੇ ਮੈਂ ਲਿਆਂਦਾ ਸਮਾਨ।
ਲਵਲੀ ਵੀ ਆ ਗਿਆ ਵਾ।
ਪਿੱਛੇ ਜੇ।
ਹਾਂ ਬੈਠੇ।
ਓਏ ਆ ਪੁੱਤ ਲਵਲੀ ਆ ਜਾ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ।
ਉਹ ਮੈਂ ਵੀ ਆਇਆ ਸੀ ਕੰਮ ਮਾੜਾ ਜਿਹਾ, ਉਹ ਮੰਮੀ ਦੇ ਉਹ ਕੰਮ ਹੀ ਆਇਆ ਸੀ ਤਾਈ ਜੀ ਮਾੜਾ ਜਿਹਾ।
one.
ਇਹ ਦੱਸ, ਪਹਿਲੇ ਦਿਨ ਅੱਜ ਉਹਨਾਂ ਨੇ ਆਉਣਾ ਵਾ ਤੇ ਤੂੰ ਆਪਣੇ ਘਰ ਸੱਦ ਕੇ ਬਹਿ ਗਈ ਆ।
ਉਹ ਨਹੀਂ।
one.
ਚੱਲ ਹੁਣ ਕਿੰਨਾ ਚੰਗਾ ਲੱਗਣ ਡਿਆ ਵੀ ਸਾਰਾ ਪਰਿਵਾਰ ਇਕੱਠੇ ਆ। ਜੇ ਹੁਣ ਕੁੜੀ ਨੇ ਆਉਣਾ ਵਾ ਫੇਰਾ ਪਾਉਣਾ ਤੇ ਉਹ ਮੁੰਡੇ ਨੂੰ ਪਤਾ ਹੋਊਗਾ ਵੀ ਇਹਦੇ ਚਾਚੇ।
two one.
ਚਲੋ ਹੁਣ ਸਾਰਾ ਪਰਿਵਾਰ ਅਸੀਂ ਇਕੱਠੇ ਆ ਤੇ ਕਿੰਨਾ ਚੰਗਾ ਲੱਗਣ ਡਿਆ।
ਫੇਰ ਉਹ ਗੱਲ ਨਹੀਂ ਬਣਦੀ, ਲੋਕਾਂ ਨੂੰ ਮੌਕਾ ਮਿਲ ਜਾਂਦਾ ਵਾ।
ਅੱਗੇ ਤੋਂ ਵੀ ਨਾ ਚੱਲ ਜਿਹੜੀ ਕੋਈ ਗੱਲ ਹੋਊਗੀ ਨਾ ਆਪਸ ਵਿੱਚ ਬਹਿ ਕੇ ਕਰ ਲਿਆ ਕਰਾਂਗੇ।
ਹਾਂ।
ਕਿਤੇ ਗੁੱਸੇ ਨਾਰਾਜ਼ਗੀ ਮਾੜੀ ਮੋਟੀ ਤਾਂ ਹੋ ਹੀ ਜਾਂਦੀ ਆ। ਮੈਨੂੰ ਤਾਂ ਸਗੋਂ ਨਾ ਰੁਪਿੰਦਰ ਨੂੰ ਦੱਸਣ ਦਾ ਚੇਤਾ ਹੀ ਭੁੱਲ ਗਿਆ। ਅੱਜ ਸਵੇਰੇ ਫੋਰ ਸਵੇਰੇ ਫੇਰ ਹੋਏ।
two one.
ਸਗੋਂ ਭੈਣ ਜੀ ਮੈਨੂੰ ਚੇਤਾ ਹੀ
two one.
Daddy ਜੀ, ਕਦੋਂ ਜਾਣਾ ਪ੍ਰਾਹੁਣਿਆਂ ਨੇ?
ਉਹ ਤਾਂ ਅਸੀਂ ਤੇ ਫੋਨ ਕੀਤਾ ਸਵੇਰ ਦਾ ਹੀ, ਆਉਣੇ ਆਉਂਦੇ ਹੋਣੇ।
two one.
Daddy ਜੀ, ਕਦੋਂ ਜੀ ਆਉਣਾ ਜੋਤ ਉਹਨਾਂ ਨੇ?
ਪੁੱਤ ਆਉਂਦੇ ਹੋਣੇ ਆ।
ਆਈ ਹੈ ਨਹੀਂ, ਤਿਆਰੀਆਂ ਕਰਨ ਅੰਦਰ।
ਅੱਛਾ ਅੱਛਾ, ਠੀਕ ਠੀਕ। ਪਾਣੀ ਤਾਂ ਨਹੀਂ ਪੀਤਾ ਵਾ?
ਹਾਂਜੀ ਹਾਂਜੀ, ਪੀਤਾ ਪੀਤਾ ਜੀ। ਬਹਿ ਜਾਓ।
ਚੱਲ ਬੈਠੋ ਤੁਸੀਂ, ਮੈਂ ਵੇਖਾਂ।
ਨਹੀਂ ਨਹੀਂ, ਕਰ ਲਓ ਭਾਜੀ, ਤੁਸੀਂ ਆ ਜਾਓ। two one.
Daljit.
ਹਾਂਜੀ।
ਪੁੱਤ ਅੰਦਰ ਬੈਠੋ ਪੱਖਾ ਚਲਾ ਕੇ, ਇੱਥੇ ਗਰਮੀ ਆ।
ਕੋਈ ਗੱਲ ਨਹੀਂ, ਬਹਿ
ਉਹ ਮੁਖਤਿਆਰ ਹੁਣ ਵੀ ਆਉਣ ਲੱਗੇ ਆ।
ਠੀਕ ਹੈ ਠੀਕ ਹੈ।
ਫੇਰ ਤੁਸੀਂ ਵੀ ਚੱਲ ਜਾਓ ਨਾਲ ਹੀ।
ਚੱਲ ਮੈਂ ਵੀ ਚੱਲ ਜਾ।
ਉਹ ਨਹੀਂ, two one.
ਬਹਿ ਜਾ ਰਮਨ।
ਤੋਂ ਬਾਅਦ ਚਾਹ ਪਿਆਲ ਦਿਓ ਤੇ ਤੁਸੀਂ ਉਧਰ ਹੀ ਆ ਜਾਇਓ ਸਾਡੇ ਵੱਲ ਹੀ, ਠੀਕ ਆ ਨਾ?
ਰਮਨ ਬੜੇ ਚਿਰ ਦਾ ਫੋਨ ਕੀਤਾ ਵੀ ਅਸੀਂ ਆਉਂਦੇ।
ਫਰਕ ਬੜਾ ਪੈ ਗਿਆ ਗੱਲ।
ਕੱਟ ਲੈ ਮੰਮੀ ਦੇ।
ਪ੍ਰਾਹੁਣੇ ਆਏ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਤੇ ਬੀਜੀ ਨੂੰ ਨਾਲ ਲਿਆਉਣਾ ਸੀ ਤੁਸੀਂ?
ਪੀਜੀ ਇਦਾਂ ਹੀ ਢਿੱਲੇ ਹੀ ਥੋੜੇ ਜੇ, ਥੱਕ ਗਏ ਨਾ ਫਿਰ।
ਪੁੱਤ, ਬੀਜੀ ਨੂੰ ਵੀ ਨਾਲ ਲਿਆਉਣਾ ਸੀ।
ਮੰਮੀ ਜੀ, ਪੀਜੀ ਥੋੜੇ ਢਿੱਲੇ ਜੇ ਹੀ।
ਵੇਖ ਆਉਂਦੇ ਇੰਨੇ ਵਧੀਆ ਕੀਤਾ ਕਿ ਹਾਂਜੀ ਦੂਰ ਆਵਾਂਗੇ ਕਿਤੇ।
ਤੇ ਬੀਜੀ ਨੂੰ ਨਾਲ ਲੈ ਕੇ ਆਇਓ ਜਰੂਰ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੋਤ?
ਹਾਂਜੀ ਭਾਜੀ।
ਅੱਜ ਤੁਸੀਂ ਬੀਜੀ ਨੂੰ ਨਾਲ ਨਹੀਂ ਲਿਆ।
ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿੰਦਾ ਵਾ।
ਬਹੁਤ ਵਧੀਆ।
ਰਮਨ, ਗੱਲਾਂ ਹੀ ਕਰੀ ਜਾਣੀਆਂ, ਕੋਈ ਚਾਹ ਪਾਣੀ ਲਿਆਉਣਾ ਸੀ।
ਡਈ ਆ ਸੰਦੀਪ, ਲੈ ਕੇ ਆਉਂਦੀ ਆ। ਸੰਦੀਪ, ਲਿਆ ਪੁੱਤ।
ਕਿ ਆਪਾਂ ਆਉਣ ਲੱਗੇ ਆ।
ਉਹ ਤਾਈ ਤੇਰੀ ਨੇ ਨਾ ਦੱਸਿਆ ਸੀ ਮੈਨੂੰ।
ਤੁਹਾਨੂੰ?
ਉਹ ਹੋਰ ਰੁਪਿੰਦਰ, ਮੈਨੂੰ ਚੇਤਾ ਹੀ ਭੁੱਲ ਗਿਆ ਤੈਨੂੰ ਦੱਸਣ ਦਾ। ਉਹ ਹੋਰ ਰੁਪਿੰਦਰ ਮੈਨੂੰ ਚੱਲ ਚੰਗਾ ਸੋ ਹਨਾ, ਪ੍ਰਾਹੁਣੇ ਉੱਧਰ ਆਉਣਗੇ ਤੇ ਮੁੜ ਕੇ ਇੱਥੋਂ ਵੀ ਹੋ ਕੇ ਜਾਣਗੇ। ਚੱਲ ਪੁੱਛ ਨਹੀਂ ਇਹ ਤਾਈ ਨੂੰ ਜਾ ਕੇ ਵੀ ਪ੍ਰਾਹੁਣਿਆਂ ਨੂੰ ਕੱਪੜੇ ਕੁਪੜੇ ਦੇ ਦਈਏ ਹੁਣੇ। ਚੱਲ ਲਵਲੀ ਨੂੰ ਕਹਿਣੀ ਆ ਵੀ ਆਪਣੀ
ਤੇ ਫਿਰ ਸ਼ਹਿਰ ਰਹਿਣ ਦਿੰਦਾ ਵਾਂ ਮੈਂ, ਜੇ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ ਫਿਰ?
ਛੇਤੀ ਆ ਰਹੀ ਨਾ, ਹੁਣ ਸਮਾਨ ਵੀ ਤੇ ਚਾਹੀਦਾ ਕੋਈ ਖਾਣ ਪੀਣ ਲਈ ਅੱਗੇ ਲੈ ਰੱਖਣ ਲਈ।
ਇੱਕ।
ਸਮਾਨ ਤੇ ਲਿਆਉਣਾ ਹੀ ਪੈਣਾ ਨਾ ਚਾਹ ਦੇ ਨਾਲ ਅੱਗੇ ਰੱਖਣ ਵਾਸਤੇ, ਤੇ ਰੋਟੀ ਪਾਣੀ ਵੀ ਤਿਆਰ ਕਰਨਾ ਪੈਣਾ ਆ।
ਕੋਈ ਗੱਲ ਸਮਾਨ ਤੇ ਮੈਂ ਲਿਆ ਦਿੰਦਾ ਵਾਂ, ਫਿਰ ਸ਼ਹਿਰ ਰਹਿ ਸ਼ਹਿਰ ਰਹਿ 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 ਫੇਰ ਕਰ ਲੈ ਯਾਰ, ਉੱਥੇ ਜਾ ਕੇ ਰਹਿ ਪੂੰਗਾ।
ਜਾ ਕੇ ਮਰਦਾ।
ਆਂਦਾ ਉੱਥੇ ਜਾ ਕੇ ਰਹਿ ਪੂੰਗਾ, ਭੁਜੀਆ ਖਾਊਂਗਾ।
ਹੂੰ।
ਨਹੀਂ ਨਹੀਂ, ਭੁਜੀਆ ਨਹੀਂ।
ਇੱਕ।
ਚਾਹ ਪਾਣੀ ਦਾ ਸਮਾਨ ਤੇ ਰੱਖਣਾ ਹੀ ਆ ਨਾ, ਉਹ ਲੈ ਕੇ ਆ ਨਾਲੇ, ਤੇ ਜੇ ਲੋੜ ਪਊਗੀ ਤੇ ਰੋ-
ਕੋਈ ਗੱਲ ਨਹੀਂ, ਸ਼ਹਿਰ ਨੂੰ ਰਹਿਣ ਦਿੰਦਾ ਵਾਂ ਹੁਣ ਤੇ ਸਮਾਨ ਲਿਆ ਦੇਣਾ, ਨਾਲੇ ਤਾਈ ਨੂੰ ਆਵਾਜ਼ ਮਾਰ ਲਿਆਵਾਂ ਮੈਂ।
ਚੱਲ ਏਦਾਂ ਹੀ ਕਰ।
ਆਹੋ।
ਚੱਲ ਚੰਗਾ ਫਿਰ, ਲੈ ਕੇ ਆਈ ਪਿੰਡਾਂ ਪਿੰਡੋਂ।
ਇੱਕ।
ਤੂੰ ਜਿਹੜਾ ਕਹਿਣ ਡਿਆ ਮੈਂ ਸ਼ਹਿਰ ਜਾਣਾ ਮੁੰਡੇ ਕਿਸੇ ਨਾਲ।
ਤੇ ਮੈਂ ਲਿਆਂਦਾ ਸਮਾਨ।
ਲਵਲੀ ਵੀ ਆ ਗਿਆ ਵਾ।
ਬੈਠੇ ਜੇ?
ਹਾਂ, ਬੈਠੇ।
ਓਏ ਆ ਪੁੱਤ ਲਵਲੀ ਆ ਜਾ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਉਹ ਮੈਂ ਵੀ ਆਇਆ ਸੀ ਕੰਮ ਮਾੜਾ ਜਿਹਾ, ਉਹ ਮੰਮੀ ਦੇ ਉਹ ਕੰਮ ਹੀ ਆਇਆ ਸੀ ਤਾਈ ਜੀ ਮਾੜਾ ਜਿਹਾ।
ਇੱਕ।
ਵੀ ਦੱਸ, ਪਹਿਲੇ ਦਿਨ ਅੱਜ ਉਹਨਾਂ ਨੇ ਆਉਣਾ ਵਾ ਤੇ ਤੂੰ ਆਪਣੇ ਘਰ ਸੱਦ ਕੇ ਬਹਿ ਗਈ ਆ।
ਉਹ ਨਹੀਂ।
ਇੱਕ।
ਚੱਲ ਹੁਣ ਕਿੰਨਾ ਚੰਗਾ ਲੱਗਣ ਡਿਆ ਵੀ ਸਾਰਾ ਪਰਿਵਾਰ ਇਕੱਠੇ ਆ। ਜੇ ਹੁਣ ਕੁੜੀ ਨੇ ਆਉਣਾ ਵਾ, ਫੇਰਾ ਪਾਉਣਾ ਤੇ ਉਹ ਮੁੰਡੇ ਨੂੰ- ਮੁੰਡੇ ਨੂੰ ਪਤਾ ਹੋਊਗਾ ਵੀ ਇਹਦੇ ਚਾਚੇ।
ਦੋ ਇੱਕ।
ਚਲੋ ਹੁਣ ਸਾਰਾ ਪਰਿਵਾਰ ਅਸੀਂ ਇਕੱਠੇ ਆ ਤੇ ਕਿੰਨਾ ਚੰਗਾ ਲੱਗਣ ਡਿਆ।
ਫੇਰ ਉਹ ਗੱਲ ਨਹੀਂ ਬਣਦੀ, ਲੋਕਾਂ ਨੂੰ ਮੌਕਾ ਮਿਲ ਜਾਂਦਾ ਵਾ।
ਅੱਗੇ ਤੋਂ ਵੀ ਨਾ ਚੱਲ ਜਿਹੜੀ ਕੋਈ ਗੱਲ ਹੋਊਗੀ ਨਾ, ਆਪਸ ਵਿੱਚ ਬਹਿ ਕਰ ਲਿਆ ਕਰਾਂਗੇ।
ਹਾਂ।
ਕਿਤੇ ਗੁੱਸੇ ਨਾਰਾਜ਼ਗੀ ਮਾੜੀ ਮੋਟੀ ਤਾਂ ਹੋ ਹੀ ਜਾਂਦੀ ਆ। ਮੈਨੂੰ ਤਾਂ ਸਗੋਂ ਨਾ ਰੁਪਿੰਦਰ ਨੂੰ ਦੱਸਣ ਦਾ ਚੇਤਾ ਹੀ ਭੁੱਲ ਗਿਆ। ਅੱਜ ਸਵੇਰੇ ਫੋਰ ਸਵੇਰੇ ਫੇਰ ਹੋਏ ਸਗੋਂ ਭੈਣ ਜੀ ਮੈਨੂੰ ਚੇਤਾ ਹੀ
ਦੋ ਇੱਕ। ਦੋ ਇੱਕ।
ਡੈਡੀ ਜੀ, ਕਦੋਂ ਜਾਣਾ ਪ੍ਰਾਹੁਣਿਆਂ ਨੇ?
ਉਹ ਤਾਂ ਅਸੀਂ ਤੇ ਫੋਨ ਕੀਤਾ ਸਵੇਰ ਦਾ ਹੀ, ਆਉਣੇ ਆਉਂਦੇ ਹੋਣੇ।
two one.
Daddy ਜੀ, ਕਦੋਂ ਜੀ ਆਉਣਾ ਜੋਤ ਉਹਨਾਂ ਨੇ?
ਪੁੱਤ ਆਉਂਦੇ ਹੋਣੇ ਆ।
ਆਈ ਹੈ, ਨਹੀਂ ਤਿਆਰੀਆਂ ਕਰਨ ਅੰਦਰ।
ਅੱਛਾ ਅੱਛਾ, ਠੀਕ ਠੀਕ। ਪਾਣੀ ਤਾਂ ਨਹੀਂ ਪੀਤਾ ਵਾ?
ਹਾਂਜੀ ਹਾਂਜੀ, ਪੀਤਾ ਪੀਤਾ ਜੀ। ਬਹਿ ਜਾਓ।
ਚਲ ਬੈਠੋ ਤੁਸੀਂ, ਮੈਂ ਵੇਖਾਂ।
ਨਹੀਂ ਨਹੀਂ, ਕੱਟ ਲਓ ਭਾਜੀ, ਤੁਸੀਂ ਆ ਜਾਓ।
two one.
Daljit.
ਹਾਂਜੀ।
ਪੁੱਤ, ਅੰਦਰ ਬੈਠੋ ਪੱਖਾ ਚਲਾ ਕੇ, ਇੱਥੇ ਗਰਮੀ ਆ।
ਕੋਈ ਗੱਲ ਨਹੀਂ, ਬਹਿ
ਉਹ ਮੁਖਤਿਆਰ ਹੁਣ ਵੀ ਆਉਣ ਲੱਗੇ ਆ।
ਠੀਕ ਹੈ, ਠੀਕ ਹੈ।
ਫਿਰ ਤੁਸੀਂ ਵੀ ਚੱਲ ਜਾਓ ਨਾਲ ਹੀ।
ਚਲ ਮੈਂ ਵੀ ਚੱਲ ਜਾ।
ਉਹ ਨਹੀਂ, one.
ਬਹਿ ਜਾ ਰਮਨ।
ਤੋਂ ਬਾਅਦ ਚਾਹ ਪਿਆਲ ਦਿਓ ਤੇ ਤੁਸੀਂ ਉਧਰ ਹੀ ਆ ਜਾਇਓ ਸਾਡੇ ਵੱਲ ਹੀ, ਠੀਕ ਆ ਨਾ?
ਮੈਂ ਰਮਨ ਬੜੇ ਚਿਰ ਦਾ ਫੋਨ ਕੀਤਾ ਵੀ ਅਸੀਂ ਆਉਂਦੇ।
ਫਰਕ ਬੜਾ ਪੈ ਗਿਆ ਗੱਲ ਕਰ। ਕੱਟ ਲੈ ਮੰਮੀ ਦੇ।
ਪ੍ਰਾਹੁਣੇ ਆਏ ਗਏ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਤੇ ਬੀਜੀ ਨੂੰ ਨਾਲ ਲਿਆਉਣਾ ਸੀ ਤੁਸੀਂ?
ਬੀਜੀ ਇਦਾਂ ਹੀ ਢਿੱਲੇ ਹੀ ਥੋੜੇ ਜੇ, ਥੱਕ ਗਏ ਨਾ ਫਿਰ।
two one.
ਪੁੱਤ, ਬੀਜੀ ਨੂੰ ਵੀ ਨਾਲ ਲਿਆਉਣਾ ਸੀ।
ਮੰਮੀ ਜੀ, ਬੀਜੀ ਥੋੜੇ ਢਿੱਲੇ ਜੇ ਹੀ।
ਵੇਖ ਆਉਂਦੇ ਇੰਨੇ ਵਧੀਆ ਕੀਤਾ ਕਿ ਹਾਂਜੀ ਦੂਰ ਆਵਾਂਗੇ ਕਿਤੇ।
ਤੇ ਬੀਜੀ ਨੂੰ ਨਾਲ ਲੈ ਕੇ ਆਇਓ ਜਰੂਰ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੋਤ?
ਹਾਂਜੀ ਭਾਜੀ।
ਅੱਜ ਤੁਸੀਂ ਬੀਜੀ ਨੂੰ ਨਾਲ ਨਹੀਂ ਲਿਆ।
ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿੰਦਾ ਵਾ।
ਬਹੁਤ ਵਧੀਆ।
ਰਮਨ, ਗੱਲਾਂ ਹੀ ਕਰੀ ਜਾਣੀਆਂ, ਕੋਈ ਚਾਹ ਪਾਣੀ ਲਿਆਉਣਾ ਸੀ।
ਡਈ ਆ ਸੰਦੀਪ, ਲੈ ਕੇ ਆਉਂਦੀ ਆ। ਸੰਦੀਪ, ਲਿਆ ਪੁੱਤ।
ਕਿ ਆਪਾਂ ਆਉਣ ਲੱਗੇ ਆ।
ਉਹ ਤਾਈ ਤੇਰੀ ਨੇ ਨਾ ਦੱਸਿਆ ਸੀ ਮੈਨੂੰ।
ਤੁਹਾਨੂੰ?
two one.
ਉਹ ਹੋਰ ਰੁਪਿੰਦਰ, ਮੈਨੂੰ ਚੇਤਾ ਹੀ ਭੁੱਲ ਗਿਆ ਤੈਨੂੰ ਦੱਸਣ ਦਾ।
two one.
ਉਹ ਹੋਰ ਰੁਪਿੰਦਰ ਮੈਨੂੰ ਚੱਲ ਚੰਗਾ ਸੋ ਹਨਾ, ਪ੍ਰਾਹੁਣੇ ਉੱਧਰ ਆਉਣਗੇ ਤੇ ਮੁੜ ਕੇ ਇੱਥੋਂ ਵੀ ਹੋ ਕੇ ਜਾਣਗੇ।
two one.
ਚੱਲ ਪੁੱਛ ਨਹੀਂ ਇਹ ਤਾਈ ਨੂੰ ਜਾ ਕੇ ਵੀ ਪ੍ਰਾਹੁਣਿਆਂ ਨੂੰ ਕੱਪੜੇ ਕੁਪੜੇ ਦੇ ਦਈਏ ਹੁਣੇ।
two one.
ਚੱਲ ਲਵਲੀ ਨੂੰ ਕਹਿਣੀ ਆ ਵੀ ਆਪਣੀ
ਤੇ ਫਿਰ ਸ਼ਹਿਰ ਰਹਿਣ ਦਿੰਦਾ ਵਾਂ ਮੈਂ, ਜੇ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ ਫਿਰ?
ਛੇਤੀ ਆ ਰਹੀ ਨਾ, ਹੁਣ ਸਮਾਨ ਵੀ ਤੇ ਚਾਹੀਦਾ ਕੋਈ ਖਾਣ ਪੀਣ ਲਈ ਅੱਗੇ ਲੈ ਰੱਖਣ ਲਈ।
one.
ਸਮਾਨ ਤੇ ਲਿਆਉਣਾ ਹੀ ਪੈਣਾ ਨਾ ਚਾਹ ਦੇ ਨਾਲ ਅੱਗੇ ਰੱਖਣ ਵਾਸਤੇ, ਤੇ ਰੋਟੀ ਪਾਣੀ ਵੀ ਤਿਆਰ ਕਰਨਾ ਪੈਣਾ ਆ।
ਕੋਈ ਗੱਲ ਸਮਾਨ ਤੇ ਮੈਂ ਲਿਆ ਦਿੰਦਾ ਵਾਂ ਫਿਰ ਸ਼ਹਿਰ।